ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਹੈ। ਇਸ ਮੌਕੇ ਮੀਡੀਆ ਨੂੰ ਸੰਬੋਧਨ ਕਰਦਿਆਂ ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਪੰਜਾਬ ਸਰਕਾਰ ਅੱਜ ਪੂਰੇ ਦੇਸ਼ ਦੇ ਵਿੱਚ ਇੱਕ ਨਿਵੇਕਲਾ ਮਾਡਲ ਪੇਸ਼ ਕਰਨ ਜਾ ਰਹੀ ਹੈ। ਉਹਨਾਂ ਕਿਹਾ ਕਿ ਸਾਡੀ ਸਰਕਾਰ ਯੂਨੀਵਰਸਿਟੀ ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਬਠਿੰਡਾ ਅਤੇ ਵਿਕਟੋਰਾ ਆਟੋਜ਼ ਗਰੁੱਪ ਦੇ ਵਿੱਚ ਇੱਕ MOU sign ਹੋਣ ਜਾ ਰਿਹਾ ਹੈ। ਅਸੀਂ ਯੂਨੀਵਰਸਿਟੀ ਵੱਲੋਂ ਨਵੀਂ ਬੀਟੈਕ ਦੀ ਸ਼ੁਰੂਆਤ ਕਰ ਰਹੇ ਹਾਂ, ਜਿਸ ਦਾ ਨਾਮ BTech Mechanical Engineering Industry Integrated ਹੋਵੇਗਾ। ਉਹਨਾਂ ਕਿਹਾ ਕਿ ਪੂਰੇ ਦੇਸ਼ ਦੇ ਵਿੱਚ ਇਹ ਪਹਿਲਾ ਕੋਰਸ ਹੈ ਜਿੱਥੇ ਬੱਚਾ ਪਹਿਲੇ ਸਮੈਸਟਰ ਤੋਂ ਹੀ ਇੰਡਸਟਰੀ ਦਾ ਹਿੱਸਾ ਬਣ ਜਾਵੇਗਾ। ਜਦੋਂ ਬੱਚਾ 4 ਸਾਲ ਇੰਡਸਟਰੀ ਦੇ ਵਿੱਚ ਪੜ੍ਹੇਗਾ ਤਾਂ ਉਸ ਦੀ ਦਾਖਲੇ ਦੇ ਨਾਲ-ਨਾਲ EMPLOYMENT ਵੀ ਹੋਵੇਗੀ। ਤਾਂ ਜਿਵੇਂ ਬੱਚੇ ਦੀ ਡਿਗਰੀ ਖਤਮ ਹੋਵੇਗੀ ਤਾਂ ਉਸ ਨੂੰ ਨੌਕਰੀ ਮਿਲ ਜਾਵੇਗੀ, ਤਾਂ ਇਸ ਦਾ ਇੰਡਸਟਰੀ ਨੂੰ ਵੀ ਬਣਿਆ ਬਣਾਇਆ ਇੰਜੀਨੀਅਰ ਮਿਲੇਗਾ।
ਅੱਜ ਦੀ ਪ੍ਰੈਸ ਕਾਨਫਰੰਸ ਦਾ ਵਿਸ਼ਾ ਜਿਹੜਾ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਮਹੱਤਵਪੂਰਨ ਹੈ। ਪੰਜਾਬ ਸਰਕਾਰ ਵੱਲੋਂ ਜੋ ਸਾਡੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਦਾ ਸੁਪਨਾ ਹੈ ਸਿੱਖਿਆ ਨੂੰ ਲੈ ਕੇ, ਤੇ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਅਸੀਂ ਸਾਡੇ ਬੱਚਿਆਂ ਦੇ ਲਈ, ਚਾਹੇ ਉਹ ਬਹੁਤ ਸਾਰੀ ਸਰਕਾਰੀ ਨੌਕਰੀਆਂ ਜਨਰੇਟ ਕੀਤੀਆਂ ਹੋਣ, ਬਾਕੀ ਪ੍ਰਾਈਵੇਟ ਸੈਕਟਰ ਨੂੰ ਬੂਸਟ ਕਰਨ ਲਈ ਪੰਜਾਬ ਸਰਕਾਰ ਫਸਟ ਆਫ ਇਟਸ ਕਾਈਂਡ ਪੂਰੇ ਦੇਸ਼ ਦੇ ਵਿੱਚ ਇੱਕ ਨਵੇਕਲਾ ਜਿਹੜਾ ਮਾਡਲ ਹੈ, ਅੱਜ ਉਹ ਪੇਸ਼ ਕਰਨ ਜਾ ਰਹੀ ਹੈ। ਸਾਡੀ ਇੱਕ ਸਰਕਾਰੀ ਯੂਨੀਵਰਸਿਟੀ ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਬਠਿੰਡਾ ਅਤੇ ਵਿਕਟੋਰਾ ਗਰੁੱਪ, ਵਿਕਟੋਰਾ ਆਟੋਜ਼ ਗਰੁੱਪ ਦੇ ਵਿੱਚ ਜਿਹੜੀ ਅੱਜ ਇਹ MOU sign ਹੋਣ ਜਾ ਰਿਹਾ, ਇਹ ਆਪਣੇ ਆਪ ਦੇ ਵਿੱਚ ਇੱਕ ਫਸਟ ਆਫ ਇਟਸ ਕਾਈਂਡ ਹੈ। ਇਸ ਦੇ ਵਿੱਚ ਅਸੀਂ ਇੱਕ ਨਵੀਂ ਬੀਟੈਕ ਸ਼ੁਰੂ ਕਰ ਰਹੇ ਹਾਂ ਜੀ। ਇੰਜੀਨੀਅਰਿੰਗ ਦੇ ਫੀਲਡ ਦੇ ਵਿੱਚ ਇੱਕ ਬਹੁਤ ਵੱਡਾ ਐਕਸਪੈਰੀਮੈਂਟ ਹੈ ਜਿਸ ਦੀ ਇਸ ਦੇਸ਼ ਨੂੰ ਲੋੜ ਹੈ। ਅਸੀਂ ਯੂਨੀਵਰਸਿਟੀ ਦੇ ਵੱਲੋਂ ਇੱਕ ਨਵੀਂ ਬੀਟੈਕ ਦੀ ਸ਼ੁਰੂਆਤ ਹੋ ਰਹੀ ਹੈ, ਜਿਸ ਦਾ ਨਾਮ BTech Mechanical Engineering Industry Integrated ਹੈ। ਹੁਣ ਤੁਸੀਂ ਆਖੋਗੇ ਜੀ, ਫਸਟ ਆਫ the its kind ਕਿਵੇਂ ਹੋ ਗਿਆ? ਬਹੁਤ ਸਾਰੀ ਯੂਨੀਵਰਸਿਟੀਜ਼, ਬਹੁਤ ਸਾਰੀ ITIs ਦਾ ਹੈ। ਇਸ ਵਕਤ ਦੇਸ਼ ਦੇ ਵਿੱਚ ਜਿੰਨੇ ਵੀ ਕੋਲੈਬੋਰੇਸ਼ਨਸ ਚੱਲ ਰਹੇ ਨੇ ਇੰਡਸਟਰੀ ਤੇ ਯੂਨੀਵਰਸਿਟੀਜ਼ ਜਾਂ ਕਾਲਜਸ ਦੇ ਵਿੱਚ, ਉਸ ਦੇ ਵਿੱਚ ਇੰਜੀਨੀਅਰਿੰਗ 4 ਸਾਲ ਦੀ ਹੁੰਦੀ, 8 ਸਮੈਸਟਰ ਹੁੰਦਾ ਹੈ। ਸਿਰਫ ਆਖਰੀ ਦੇ 6 ਮਹੀਨੇ ਬੱਚਾ ਇੰਡਸਟਰੀ 'ਚ ਜਾਂਦਾ ਹੈ। ਇਹ ਪਹਿਲਾ ਕੋਰਸ ਹੈ ਪੂਰੇ ਦੇਸ਼ ਦੇ ਵਿੱਚ ਜਿੱਥੇ ਬੱਚਾ ਪਹਿਲੇ ਸਮੈਸਟਰ ਤੋਂ ਇੰਡਸਟਰੀ ਦਾ ਹਿੱਸਾ ਹੋਊਗਾ। ਰਾਦਰ ਜਿਹੜੀ ਇੰਡਸਟਰੀ ਹੈ, ਉਹ ਯੂਨੀਵਰਸਿਟੀ ਦਾ ਇੱਕ ਡੀਮਡ ਕੈਂਪਸ ਮੰਨਿਆ ਜਾਊਗਾ। ਬੱਚਾ ਪੜ੍ਹ ਯੂਨੀਵਰਸਿਟੀ 'ਚ ਹੈ, ਯਾਨੀ ਕੈਂਪਸ ਉੱਥੇ ਇੰਡਸਟਰੀ 'ਚ ਹੈ, ਪਰ ਉਹਦੀ ਮੰਨਿਆ ਜਾ ਰਿਹਾ ਕਿ ਉਹ ਯੂਨੀਵਰਸਿਟੀ ਦਾ ਹੀ ਹਿੱਸਾ ਹੈ। ਇਸ ਦੇ ਵਿੱਚ ਤਾਂ ਕਰਕੇ ਇਹ ਜਿਹੜਾ ਹੈ ਇੱਕ ਆਪਣੇ ਆਪ ਦੇ ਵਿੱਚ ਇੱਕ ਨਵੇਕਲੀ ਜਿਹੜੀ ਕੋਸ਼ਿਸ਼ ਹੈ। ਇਸ ਦਾ total design, total curriculum industry ਤੇ ਯੂਨੀਵਰਸਿਟੀ ਨੇ ਬੈਠ ਕੇ ਬਣਾਇਆ। ਕਰਿਕੂਲਮ ਵੀ ਇੰਡਸਟਰੀ ਦੀ ਲੋੜ ਹੈ। ਇਹ ਆਈਡੀਆ ਵੀ ਜੋ ਹੈ, ਅਕਸਰ ਕੀ ਹੁੰਦਾ ਹੈ ਕਿ ਜਦੋਂ ਬੱਚੇ ਦੇ 3.5 ਸਾਲ ਇੰਜੀਨੀਅਰਿੰਗ ਦੇ ਹੋ ਜਾਂਦੇ ਆ, ਯੂਨੀਵਰਸਿਟੀਜ਼, ਕਾਲਜਸ ਇੰਡਸਟਰੀ ਕੋਲ ਜਾਂਦੇ ਆ ਕਿ ਜੀ ਸਾਡੇ ਬੱਚੇ ਦੀ ਤੁਸੀਂ ਇੰਟਰਨਸ਼ਿਪ ਲਾ ਦਿਓ, ਸਾਡੇ ਬੱਚੇ ਦੀ ਤੁਸੀਂ ਉਸ ਤੋਂ ਬਾਅਦ ਫਿਰ ਪਲੇਸਮੈਂਟਾਂ ਦੇ ਲਈ ਇੱਥੇ ਪਹਿਲੇ ਦਿਨ ਤੋਂ ਇੰਡਸਟਰੀ ਨੇ ਕਹਿ ਦਿੱਤਾ ਵੀ ਹਾਂ, ਇਹ ਆਈਡੀਆ ਵੀ ਇੱਥੋਂ ਜਨਰੇਟ ਹੋਇਆ। ਸਾਡੇ ਵਿਕਟੋਰਾ ਗਰੁੱਪ ਦੇਸ਼ ਦਾ ਇੱਕ ਨਾਮੀ ਆਟੋਮੋਬਾਈਲ ਪਾਰਟਸ ਬਣਾਉਣ ਦਾ ਇੱਕ ਨਾਮੀ ਗਰੁੱਪ ਹੈ, they are industry leaders. ਤਾਂ ਇਹਨਾਂ ਨੂੰ ਤੇ ਬਾਕੀ ਵੀ ਜੋ ਇੰਡਸਟਰੀਲਿਸਟਾਂ ਨਾਲ ਗੱਲ ਹੁੰਦੀ ਹੈ, ਸਭ ਤੋਂ ਵੱਡੀ ਕਮੀ ਇਹ ਹੈ, ਉਹ ਕਹਿੰਦੇ ਕਿ ਸਾਨੂੰ ਚਾਹੇ ਇੰਜੀਨੀਅਰਿੰਗ ਹੋਵੇ, ਚਾਹੇ ਸਾਡੀ ਆਈਟੀਆਈਜ਼ ਹੋਣ, ਬੱਚੇ ਦੇ ਕੋਲ ਸਰਟੀਫਿਕੇਟ ਵੀ ਹੁੰਦਾ, ਪਰ ਜੋ ਅਸੀਂ ਚਾਹੁੰਦੇ ਹਾਂ ਉਹ ਸਕਿੱਲ ਨਹੀਂ ਹੁੰਦੀ। ਸਰਟੀਫਿਕੇਟ ਵੀ ਮਿਲ ਗਿਆ, ਪਰ ਜੋ ਜਿੱਦਾਂ ਦਾ EMPLOYE ਅਸੀਂ ਚਾਹੁੰਦੇ ਹਾਂ ਉਹ ਸਕਿੱਲ ਨਹੀਂ ਹੁੰਦੀ। ਤਾਂ ਹੁਣ ਕੀ ਹੈ, ਇਹ ਆਪਣੇ ਹੀ ਇੰਡਸਟਰੀ ਦੇ ਵਿੱਚ ਆਪਣਾ ਹੀ EMPLOYE ਬਣਾ ਰਹੇ ਹਾਂ। ਤੇ ਹੋਰ ਇਹਦੀ ਖੂਬਸੂਰਤੀ ਕੀ ਹੈ, ਇਸ ਦੇ ਵਿੱਚ ਅਸੀਂ 30 ਸੀਟਾਂ ਸ਼ੁਰੂਆਤੀ ਇਸ ਐਕਸਪੈਰੀਮੈਂਟ 'ਚ 30 ਸੀਟਾਂ ਕੱਢ ਰਹੇ ਨੇ। ਤੇ ਜਿਵੇਂ ਹੀ ਬੱਚੇ ਦਾ ਦਾਖਲਾ ਹੋ ਰਿਹਾ, ਉਹਦੀ ਸਿਰਫ ਇਨਰੋਲਮੈਂਟ ਨਹੀਂ ਹੋ ਰਹੀ, ਉਹਦੀ EMPLOYMENT ਵੀ ਹੋ ਰਹੀ ਹੈ। ਉਹ ਇਸ ਕਰਕੇ ਕਿ ਉਹਲੇ 4 ਸਾਲ ਜਦੋਂ ਬੱਚਾ ਇਹਨਾਂ ਦੇ ਕੋਲ ਪੜੂਗਾ, ਤੇ ਇਹਦੇ ਵਿੱਚ ਆਖਰੀ 3 ਸਮੈਸਟਰ ਤਾਂ ਟੋਟਲੀ ਹੀ ਇੰਡਸਟਰੀ 'ਚ ਰਹਿ ਰਿਹਾ। ਹਰ ਪਹਿਲੇ ਸਮੈਸਟਰ ਤੋਂ ਉਹਦੀ ਵਿਜ਼ਿਟ ਹੈ, ਇੰਡਸਟਰੀ ਦੇ ਵਿੱਚ ਵੀ ਕੈਂਪਸ ਬਣੂਗਾ, ਉੱਥੇ ਫੈਕਲਟੀ ਤੇ ਮੈਂਟਰਸ ਬੱਚੇ ਨੂੰ ਪੜ੍ਹਾਉਣਗੇ ਵੀ ਤੇ ਦਿਨੇ ਉਹ ਜਿਹੜਾ ਬਾਕੀ ਕੰਮ ਕਰੂਗਾ। ਬੱਚੇ ਨੂੰ ਸਟਾਈਪੈਂਡ ਮਿਲ ਰਿਹਾ, ਜਿੰਨੀ ਉਹਦੀ ਟਰੈਵਲਿੰਗ ਕਾਸਟ ਹੈ ਜਾਂ ਉੱਥੇ ਦੀ ਬੋਰਡਿੰਗ ਕਾਸਟ ਹੈ, ਜਦੋਂ ਫਰੀਦਾਬਾਦ ਦੇ ਵਿੱਚ ਇਹਨਾਂ ਦੀ ਇੰਡਸਟਰੀ ਹੈ, ਉਹ ਸਾਰਾ ਖਰਚਾ ਜਿਹੜਾ ਹੈ ਉਹ ਇੰਡਸਟਰੀ ਬੇਅਰ ਕਰ ਰਹੀ ਹੈ। ਤੇ ਆਖਰੀ 3 ਸਮੈਸਟਰ ਜਿਹੜਾ ਬੱਚਾ ਇੰਡਸਟਰੀ ਟੋਟਲੀ ਇੰਡਸਟਰੀ 'ਚ ਰਹਿ ਰਿਹਾ, ਉੱਥੇ ਰਹਿ ਕੇ ਕੰਮ ਕਰ ਰਿਹਾ ਤੇ ਆਨਲਾਈਨ ਪੜੂਗਾ ਯੂਨੀਵਰਸਿਟੀ ਤੋਂ, ਉਹਦੀ ਸਾਰੀ ਫੀਸ ਇੰਡਸਟਰੀ ਬੇਅਰ ਕਰ ਰਹੀ ਹੈ। ਤੇ ਇਸ ਤੋਂ ਇਲਾਵਾ ਸਟਾਈਪੈਂਡ ਹੈ, ਤੇ ਜਿੱਦਾਂ ਹੀ ਉਹਦੀ ਡਿਗਰੀ ਖਤਮ ਹੋ ਰਹੀ ਹੈ ਉਹਨੂੰ EMPLOYMENT ਮਿਲ ਰਹੀ ਹੈ। So from the very first day ਬੱਚੇ ਨੂੰ ਜਿੱਦਾਂ ਹੀ ਐਡਮਿਸ਼ਨ ਮਿਲ ਰਹੀ ਹੈ, ਬੱਚੇ ਨੂੰ ਨੌਕਰੀ ਮਿਲ ਰਹੀ ਹੈ। ਤੇ ਕੰਪਨੀ ਨੂੰ ਕੀ ਹੈ, ਕੰਪਨੀ ਨੂੰ ਕੀ ਬੈਨੀਫਿਟ, ਇੰਡਸਟਰੀ ਨੂੰ ਕੀ ਬੈਨੀਫਿਟ ਹੈ? ਇੰਡਸਟਰੀ ਨੂੰ ਟੇਲਰ ਮੇਡ ਇੰਜੀਨੀਅਰਸ, ਜਿੱਦਾਂ ਦੀ ਅਸਲੀ ਪ੍ਰੋਬਲਮ ਜੋ ਅਸੀਂ ਦੇਖਿਆ ਇੰਜੀਨੀਅਰਿੰਗ ਦੇ ਵਿੱਚ ਕਿ ਜੋ ਕਲਾਸਰੂਮ 'ਚ ਪੜ੍ਹਾਇਆ ਜਾ ਰਿਹਾ, ਯੂਨੀਵਰਸਿਟੀ ਵਿੱਚ ਸਿਰਫ ਤੁਸੀਂ ਕਲਾਸਰੂਮ ਪ੍ਰੋਵਾਈਡ ਕਰ ਸਕਦੇ ਹੋ ਜਾਂ ਲੈਬ ਪ੍ਰੋਵਾਈਡ ਕਰ ਸਕਦੇ ਹੋ, ਇਸ ਤੋਂ ਇਲਾਵਾ ਕੁਝ ਨਹੀਂ। ਪਰ ਕਲਾਸਰੂਮ ਤੇ ਲੈਬ ਦੀ ਹਕੀਕਤ ਜੋ ਇੰਡਸਟਰੀ ਦੀ ਰਿਕੁਆਇਰਮੈਂਟ, ਉਹ ਬਹੁਤ ਵੱਡੀ ਹਕੀਕਤ ਹੈ। ਅੱਜ ਸਾਡੇ ਦੇਸ਼ ਦੇ ਵਿੱਚ ਮੈਡੀਕਲ ਕਾਲਜਸ ਇਸ ਕਰਕੇ ਕਾਮਯਾਬ ਹੈ ਕਿ ਉੱਥੇ ਮੈਡੀਕਲ ਕਾਲਜਸ ਦੇ ਨਾਲ ਨਾਲ ਬੱਚਾ 4 ਘੰਟੇ ਪੜ੍ਹਦਾ ਤੇ 10 ਘੰਟੇ ਹਸਪੀਟਲ 'ਚ ਡਿਊਟੀ ਕਰਦਾ। ਸੋ ਇਹ ਪਹਿਲਾ this engineering is in first of its kind, ਜਿੱਥੇ ਬੱਚਾ ਇੰਡਸਟਰੀ 'ਚ ਕੰਮ ਕਰ ਰਿਹਾ, ਨਾਲ ਪੜ੍ਹ ਰਿਹਾ, ਸਟਾਈਪੈਂਡ ਮਿਲ ਰਿਹਾ, ਤੇ ਜਿੱਦਾਂ ਹੀ ਉਹਨੂੰ ਬੀਟੈਕ ਡਿਗਰੀ ਹੋ ਰਹੀ ਹੈ ਉਹ ਕੰਪਨੀ ਦਾ EMPLOYE ਹੈ। ਤੇ ਇਸ ਦੇ ਵਿੱਚ company has also ensured us, ਜੋ ਸਾਡੇ ਪਾਰਟਨਰ ਨੇ ਵਿਕਟੋਰਾ ਗਰੁੱਪ, ਕਿ ਅਗਰ ਕੋਈ ਬੱਚਾ ਇਕਨੋਮਿਕਲੀ ਵੀਕਰ ਸੈਕਸ਼ਨ ਤੋਂ ਆ ਰਿਹਾ ਤਾਂ ਉਹਦੀ ਟੋਟਲ ਜਿਹੜੀ ਫੀਸ ਹੈ ਉਹ ਵੀ ਕੰਪਨੀ ਬੇਅਰ ਕਰਨ ਨੂੰ ਤਿਆਰ ਹੈ। ਮੈਨੂੰ ਇਹ ਲੱਗਦਾ ਕਿ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਨਿਵੇਕਲੀ ਸ਼ੁਰੂਆਤ ਹੈ।
ਤੇ ਅੱਜ ਜੋ ਸਾਡੀ ਅਨਇੰਪਲੋਇਮੈਂਟ ਦੀ ਪ੍ਰੋਬਲਮ ਹੈ ਤੇ ਸੈਕਿੰਡ ਜੋ ਸਾਡੀ ਇੰਡਸਟਰੀ ਦੀ ਰਿਕੁਆਇਰਮੈਂਟ ਹੈ, ਉਹ ਸਿਰਫ ਅਤੇ ਸਿਰਫ ਨਾਲ ਜੋ ਇਹ ਮਾਡਲ ਹੈ ਜੋ ਅੱਜ ਪੰਜਾਬ ਸਰਕਾਰ ਨੇ ਤੁਹਾਡੇ ਸਾਹਮਣੇ ਰੱਖਿਆ ਤੇ ਹੁਣੀ ਆਫੀਸ਼ੀਅਲੀ MOU sign ਹੋਊਗਾ। ਪਿਛਲੇ ਲਗਭਗ 1 ਸਾਲ ਤੋਂ ਅਸੀਂ ਇਹਦੇ ਉੱਤੇ ਮਿਹਨਤ ਕਰ ਰਹੇ ਸੀ। It's a well designed curriculum, all approvals, everything well thought, ਤੇ ਪੂਰੇ 1 ਸਾਲ ਦੀ ਮਿਹਨਤ ਹੈ, ਜੁਆਇੰਟ ਐਫਰਟਸ ਬਾਏ ਸਾਡੇ ਇੰਡਸਟਰੀ ਪਾਰਟਨਰ ਐਂਡ ਸਾਡੀ ਪੂਰੀ ਜਿਹੜੀ ਟੀਮ ਹੈ ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਯੂਨੀਵਰਸਿਟੀ ਦੀ। ਮੈਂ ਇਹਨਾਂ ਦਾ ਵੀ ਧੰਨਵਾਦ ਕਰੂੰਗਾ ਜਿਨੀ ਦੇਸ਼ ਨੂੰ ਤੇ ਪੰਜਾਬ ਨੂੰ ਇੱਕ ਨਵਾਂ ਮਾਡਲ ਦਿੱਤਾ ਹੈ। ਤੇ ਹੁਣ ਮੈਂ ਉਮੀਦ ਕਰਦਾ ਕਿ ਇਸ ਤੋਂ ਬਾਅਦ ਸਾਡੀ ਬਾਕੀ ਯੂਨੀਵਰਸਿਟੀਜ਼ ਵੀ ਤੇ ਪਲੱਸ ਇੰਡਸਟਰੀ ਵੀ। ਅੱਜ ਪਿੱਛੇ ਜੇ ਵੀ ਮੈਂ ਜਿੰਨੇ ਵੀ ਜਦੋਂ ਜਦੋਂ ਵੀ ਇੰਡਸਟਰੀਲਿਸਟਾਂ ਨੂੰ ਮਿਲਦਾ, ਉਹਨਾਂ ਦੀ ਇਹ ਡਿਮਾਂਡ ਹੈ ਕਿ ਵੀ ਸਾਨੂੰ ਉਹ ਬੱਚੇ ਨਹੀਂ ਮਿਲ ਪਾ ਰਹੇ ਜਿੱਦਾਂ ਦੇ ਸਾਨੂੰ ਚਾਹੀਦੇ ਆ। ਉਹਦਾ ਇੱਕੋ ਹੀ ਸੋਲੂਸ਼ਨ ਹੈ, that solution is this. And ਇਹ ਆਪਣੇ ਆਪਣੇ ਆਪ 'ਚ ਇੱਕ ਨਿਵੇਕਲੀ ਪਹਿਲ ਹੈ। ਐਗਜ਼ਿਸਟਿੰਗ ਦੇਸ਼ 'ਚ ਕੋਈ ਵੀ ਇੱਦਾਂ ਦਾ ਪ੍ਰੋਗਰਾਮ ਨਹੀਂ ਹੈਗਾ। ਬਾਕੀ ਸਾਰੇ ਪ੍ਰੋਗਰਾਮਾਂ 'ਚ ਆਖਰੀ 6 ਮਹੀਨੇ ਸਿਰਫ ਤੁਹਾਡੀ ਇੰਟਰਨਸ਼ਿਪ ਹੁੰਦੀ ਹੈ, ਪਰ ਇਹ ਪਹਿਲੇ ਦਿਨ ਤੋਂ, ਪਹਿਲੇ ਸਮੈਸਟਰ ਤੋਂ ਬੱਚਾ ਜਿਹੜਾ ਹੈ ਇੰਡਸਟਰੀ ਦੇ ਨਾਲ ਇੰਡਸਟਰੀ 'ਚ ਜਾ ਰਿਹਾ, ਇੰਡਸਟਰੀ 'ਚ ਵਿਜ਼ਿਟ ਹੈ ਤੇ ਉਸ ਨੂੰ ਜਿਹੜਾ ਹੈ ਹਰ ਸਮੈਸਟਰ ਦੇ ਵਿੱਚ ਉਹਦੀ ਇੰਡਸਟਰੀ 'ਚ ਪਾਰਟਿਸਿਪੇਸ਼ਨ ਹੈ, plus he or she is getting stipend also. ਤਾਂ ਮੈਨੂੰ ਲੱਗਦਾ ਕਿ ਆਪਣੇ ਆਪ 'ਚ ਇੱਕ ਬੜੀ ਵਧੀਆ ਕੋਸ਼ਿਸ਼ ਹੈ। ਮੈਂ ਦੋਨੋਂ ਹੀ ਸਾਡੇ ਜਿਹੜੇ ਪਾਰਟਨਰਸ ਨੇ, ਚਾਹੇ ਯੂਨੀਵਰਸਿਟੀ ਹੈ ਤੇ ਵਿਕਟੋਰਾ ਗਰੁੱਪ, ਇਹਨਾਂ ਦਾ ਧੰਨਵਾਦ ਕਰਦਾ ਕਿ ਪਿਛਲੇ ਇਹਨਾਂ ਦੀ ਜਿਹੜੀ ਇੱਕ ਸਾਲ ਦੀ ਮਿਹਨਤ ਹੈ, ਬਹੁਤ ਸਾਰੀ ਮੀਟਿੰਗ ਸਾਡੇ ਲੈਵਲ ਦੇ ਉੱਤੇ, ਬ੍ਰੇਨਸਟਾਰਮਿੰਗ ਹੋਈ ਹੈ ਤੇ ਅੱਜ ਉਸ ਦਾ ਜਿਹੜਾ ਨਤੀਜਾ ਸਾਡੇ ਸਾਹਮਣੇ ਹੈ। ਤੇ ਅਗਰ ਇਸ ਤੋਂ ਬਾਅਦ ਅਗਰ ਬਾਕੀ ਯੂਨੀਵਰਸਿਟੀਜ਼ ਤੇ ਇੰਡਸਟਰੀਜ਼ ਵੀ ਇਸ ਮਾਡਲ ਨੂੰ ਅਡਾਪਟ ਕਰਦੇ ਆ ਤਾਂ ਇੱਕ ਬਹੁਤ ਨਵੀਂ ਜਿਹੜੀ ਪੰਜਾਬ ਨੂੰ ਤੇ ਦੇਸ਼ ਨੂੰ ਇੱਕ ਨਵਾਂ ਸਿੱਖਿਆ ਦਾ ਮਾਡਲ ਜਿਹੜਾ ਹੈ, ਸਪੈਸ਼ਲੀ ਇੰਜੀਨੀਅਰਿੰਗ ਮਾਡਲ, ਉਹ ਅਸੀਂ ਪੇਸ਼ ਕਰਨ ਜਾ ਰਹੇ ਹਾਂ। ਮੈਂ ਦੋਨੋਂ ਨੂੰ ਬਹੁਤ ਬਹੁਤ ਮੁਬਾਰਕਬਾਦ ਕਰਦਾ ਤੇ ਧੰਨਵਾਦ ਕਰਦਾ ਕਿ ਇਹਨਾਂ ਦੀ ਕੋਸ਼ਿਸ਼ਾਂ ਸਦਕਾ ਅੱਜ ਦਾ ਇਹ ਦਿਨ ਸੰਭਵ ਹੋਇਆ।
प्लेसमेंट का प्रोसेस क्या रहेगा और पैकेजेस किस तरह के रहेंगे?
नहीं, प्लेसमेंट तो मैं आपको बता रहा हूँ, प्लेसमेंट का तो सवाल ही नहीं हो रहा ना। वो तो जिस दिन ये एडमिशन ले रहे हैं बच्चे, they are treating them as employee. वो बच्चे के ऊपर उसको कोई बेटर ऑप्शन मिलती है, वो कि उसको लगता है कि हाँ, 4 साल बाद उसको और बढ़िया पैकेज मिल रहा है, वरना तो वो इनका एम्प्लॉय है। वो तो पहले दिन से they are treating them as employee, they are treating them as a student. ਔਰ ਸਟੂਡੈਂਟ EMPLOYE ਦਾ ਜਿਹੜਾ ਹੈ ਤਾਲਮੇਲ ਹੈ, ਇਹਨਾਂ ਨੂੰ ਆਪਣੇ ਮਤਲਬ ਦਾ ਇੰਜੀਨੀਅਰ ਮਿਲ ਰਿਹਾ ਐਂਡ ਉਹਨੂੰ ਐਜੂਕੇਸ਼ਨ।